ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਅੱਜ ਮੈਂ ਬਹੁਤ ਡੂੰਘੀ ਤੁਹਾਨੂੰ ਗੱਲ ਸੁਣਾਉਣ ਲੱਗਾ। ਅਹ ਇੱਕ ਗੀਤ ਲਿਖਿਆ ਸੀ, ਉਹ ਮੈਂ ਤੁਹਾਨੂੰ, ਬਹੁਤ ਡੂੰਘਾ ਗੀਤ ਆ, ਅਹ ਧਿਆਨ ਨਾਲ ਸੁਣਿਓ, ਤੁਹਾਡੀ ਰੂਹ ਤੇ ਲੱਗੂਗਾ, ਆਨੰਦ ਆਊਗਾ ਤੁਹਾਨੂੰ। ਦੁਨੀਆ ਦੀਆਂ ਨਜ਼ਰਾਂ ਘੂਰਦੀਆਂ, ਇਹ ਜਦ ਵੀ ਘੁੰਡ ਉਠਾਉਂਦੀ ਏ। ਦੁਨੀਆ ਦੀਆਂ ਨਜ਼ਰਾਂ ਘੂਰਦੀਆਂ, ਇਹ ਜਦ ਵੀ ਘੁੰਡ ਉਠਾਉਂਦੀ ਏ। ਮੈਂ ਕੀ ਲਿਖਾਂ, ਮੈਂ ਕੀ ਲਿਖਾਂ, ਕਲਮ ਮੇਰੀ ਸ਼ਰਮਾਉਂਦੀ ਏ। ਮੈਂ ਕੀ ਲਿਖਾਂ, ਮੈਂ ਕੀ ਲਿਖਾਂ, ਕਲਮ ਮੇਰੀ ਸ਼ਰਮਾਉਂਦੀ ਏ। ਇਹ ਕਲਯੁਗ ਲੋਕਾਂ ਪਖੰਡੀਆਂ ਦਾ, ਇਹ ਕਲਯੁਗ ਲੋਕਾਂ ਪਖੰਡੀਆਂ ਦਾ, ਚਾਅ ਦੇਖਣ ਵਾਲਾ ਬੰਦੀਆਂ ਦਾ। ਹਜੇ ਖਸਮ ਦੀ ਆਤਮਾ ਭਟਕ ਰਹੀ, ਇਹ ਲੋਕਾਂ ਨਾਲ ਜਸ਼ਨ ਮਨਾਉਂਦੀ ਏ। ਮੈਂ ਕੀ ਲਿਖਾਂ, ਮੈਂ ਕੀ ਲਿਖਾਂ, ਕਲਮ ਮੇਰੀ ਸ਼ਰਮਾਉਂਦੀ ਏ। ਮੈਂ ਕੀ ਲਿਖਾਂ, ਮੈਂ ਕੀ ਲਿਖਾਂ, ਕਲਮ ਮੇਰੀ ਸ਼ਰਮਾਉਂਦੀ ਏ। ਆਪਣੇ ਆਪਣੇ ਹੱਥੋਂ ਮਰਦੇ ਨੇ, ਹੁਣ ਤੇ ਰੱਬ ਹੁਣੀ ਵੀ ਡਰਦੇ ਨੇ। ਆਪਣੇ ਆਪਣੇ ਹੱਥੋਂ ਮਰਦੇ ਨੇ, ਹੁਣ ਤੇ ਰੱਬ ਹੁਣੀ ਵੀ ਡਰਦੇ ਨੇ। ਆਪ ਨਾਲੋਂ ਮਾੜੇ ਨੂੰ ਦੁਨੀਆ ਇਹ ਦਬਾਉਂਦੀ ਏ। ਮੈਂ ਕੀ ਲਿਖਾਂ, ਮੈਂ ਕੀ ਲਿਖਾਂ, ਕਲਮ ਮੇਰੀ ਸ਼ਰਮਾਉਂਦੀ ਏ। ਮੈਂ ਕੀ ਲਿਖਾਂ, ਮੈਂ ਕੀ ਲਿਖਾਂ, ਕਲਮ ਮੇਰੀ ਸ਼ਰਮਾਉਂਦੀ ਏ। ਪੈਸੇ ਦੇ ਨਾਲ ਪੁੱਗਣ ਯਾਰਾਨੇ, ਪੈਸੇ ਦੇ ਨਾਲ ਪੁੱਗਣ ਯਾਰਾਨੇ, ਮੌਂਟੀ ਜੈ ਝੱਟ ਹੋਣ ਬਗਾਨੇ। ਪੈਸੇ ਦੇ ਨਾਲ ਪੁੱਗਣ ਯਾਰਾਨੇ, ਮੌਂਟੀ ਜੈ ਝੱਟ ਹੋਣ ਬਗਾਨੇ। ਮੈਂ ਜਦ ਵੀ ਇਸ ਨੂੰ ਚੁੱਕਦਾ ਹਾਂ, ਦੁੱਖ ਦੱਸ ਕੇ ਜਾਨ ਬਚਾਉਂਦੀ ਏ। ਮੈਂ ਕੀ ਲਿਖਾਂ, ਮੈਂ ਕੀ ਲਿਖਾਂ, ਕਲਮ ਮੇਰੀ ਸ਼ਰਮਾਉਂਦੀ ਏ। ਮੈਂ ਕੀ ਲਿਖਾਂ, ਮੈਂ ਕੀ ਲਿਖਾਂ, ਕਲਮ ਮੇਰੀ ਸ਼ਰਮਾਉਂਦੀ ਏ। Thank you ਜੀ। ਜੇ ਵਧੀਆ ਲੱਗਾ ਤਾਂ ਭਰਾ ਜੀ ਸ਼ੇਅਰ ਵਾਲੇ ਬਟਨ ਦੇ ਉੱਤੇ ਅੰਗੂਠਾ ਦੱਬ ਦਿਓ। ਬਸ ਇੰਨੀਆਂ ਕੁ ਬੇਨਤੀਆਂ ਕਰਿਓ ਪ੍ਰਵਾਨ। ਧੰਨਵਾਦ।